ਮੈਂ ਤੁਹਾਡਾ ਆਪਣਾ ਐਨ ਕੇ ਸ਼ਰਮਾ, ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਪਿਛਲੇ ਦਿਨਾਂ 'ਚ ਮੈਂ ਪੰਜ ਪੰਜ ਕੁਐਸਚਨ ਸਾਰੇ ਲੀਡਰਾਂ ਨੂੰ ਜਿਹੜੇ ਪੁੱਛੇ ਸੀਗੇ, ਸਿਰਫ ਇਸ ਕਰਕੇ ਪੁੱਛੇ ਤੇ ਕਿ ਮੇਰੀ ਕੰਪੇਨ ਜਿਹੜੀ ਰਹੀ ਆ ਉਹ ਕਿਰਦਾਰ ਤੇ ਕਾਰਗੁਜ਼ਾਰੀ ਦੇ ਆਧਾਰ ਤੇ ਰਹੀ ਆ। ਮੈਂ ਹਰ ਲੈਕਚਰ 'ਚ ਆਪਣੀ ਕਾਰਗੁਜ਼ਾਰੀ ਦੱਸੀ ਆ। ਮੇਰੇ ਕਿਰਦਾਰ ਦਾ ਸਭ ਨੂੰ ਪਤਾ ਕਿ ਮੈਂ ਤੀਹ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ 'ਚ ਹਾਂ ਔਰ ਉਹ ਸੇਵਾ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਜਿਹੜੀ ਨਿਭਾਈ ਆ। ਇੱਕ ਰੁਪਈਏ ਦਾ ਆਪਣੀ ਜ਼ਿੰਦਗੀ 'ਚ ਕਦੇ ਲਾਲਚ ਨਹੀਂ ਕਰਿਆ। ਇਹ ਗੱਲ ਮੈਂ ਗੁਰਦੁਆਰੇ ਮੰਦਿਰ 'ਚ ਖੜਾ ਹੋ ਕੇ ਵੀ ਕਹਿ ਸਕਦਾ। ਇਸੇ ਕਰਕੇ ਮੈਂ ਪੁੱਛਿਆ ਤਾਂ ਤਾਂ ਕਿ ਦੂਸਰੇ ਉਮੀਦਵਾਰਾਂ ਦੀ ਕਾਰਗੁਜ਼ਾਰੀ ਲੋਕਾਂ ਨੂੰ ਪਤਾ ਲੱਗ ਜੇ ਤੇ ਉਹ ਕੰਪੇਅਰ ਕਰ ਸਕਣ। ਪਰ ਅਫਸੋਸ ਦੀ ਗੱਲ ਆ, ਉਹਨਾਂ ਨੇ ਜਵਾਬ ਦੇਣਾ ਜਿਹੜਾ ਠੀਕ ਨਹੀਂ ਸਮਝਿਆ। ਜਿੱਥੇ ਤੱਕ ਮੇਰੀ ਜਾਣਕਾਰੀ ਮੁਤਾਬਕ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਗਾਂਧੀ ਆ, ਪਹਿਲੀ ਗੱਲ ਤਾਂ ਉਹ ਤਿੰਨ ਇਲੈਕਸ਼ਨ ਲੜੇ, ਤਿੰਨੇ ਵਾਰੀ ਅਲੱਗ-ਅਲੱਗ ਚੋਣ ਨਿਸ਼ਾਨ ਤੋਂ ਲੜੇ, ਤਿੰਨ ਵਾਰੀ ਉਹਨਾਂ ਨੇ ਦਲ ਬਦਲੀ ਕਰੀ। ਜਿਹੜੀ ਕਾਂਗਰਸ ਨੂੰ ਗਾਲਾਂ ਕੱਢਦੇ ਸੀਗੇ, ਅੱਜ ਉਸੇ ਕਾਂਗਰਸ 'ਚ ਉਹ ਜਾ ਕੇ ਬੈਠ ਕੇ, ਜਿਹੜੇ ਗਾਂਧੀ ਪਰਿਵਾਰ ਨੂੰ ਸਭ ਤੋਂ ਜ਼ਿਆਦਾ ਮਾੜਾ ਗਿਣਦੇ ਤੇ ਪੰਜਾਬ ਦੀ ਬਰਬਾਦੀ ਵਾਸਤੇ, ਅਕਾਲ ਤਖਤ ਸਾਹਿਬ ਤੇ ਅਟੈਕ ਵਾਸਤੇ, ਚੁਰਾਸੀ ਚ ਕਤਲੇਆਮ ਵਾਸਤੇ, ਅੱਜ ਉਸੇ ਗਾਂਧੀ ਪਰਿਵਾਰ ਨੂੰ ਪਹਿਲਾਂ ਪ੍ਰਿਯੰਕਾ ਗਾਂਧੀ ਨੂੰ, ਫਿਰ ਰਾਹੁਲ ਗਾਂਧੀ ਨੂੰ ਆਪਣੀ ਡੁੱਬਦੀ ਬੇੜੀ ਬਚਾਉਣ ਵਾਸਤੇ ਉਹਨਾਂ ਨੇ ਬੁਲਾਇਆ। ਔਰ ਅਗਲੀ ਗੱਲ ਇਹ ਆ ਵੀ ਗਾਂਧੀ ਜੀ ਨੂੰ ਪੰਜ ਸਾਲ ਹਲਕੇ ਦੇ ਲੋਕਾਂ ਨੇ ਜਿਹੜੀ ਲੋਕ ਸਭਾ ਦੇ ਅੰਦਰ ਭੇਜਣ ਵਾਸਤੇ ਗਏ, ਪਰ ਅਫਸੋਸ ਆ ਕਿ ਪਚਵੰਜਾ ਪਰਸੈਂਟ ਹਾਜ਼ਰੀ ਉਹਦੀ ਲੋਕ ਸਭਾ ਦੇ ਅੰਦਰ ਆ। ਮਤਲਬ ਲੋਕ ਸਭਾ 'ਚ ਸਵਾ ਦੋ ਸਾਲ ਇਹ ਵੜੇ ਹੀ ਨਹੀਂ ਹੈ, ਪਰ ਸੈਲਰੀ ਜਿਹੜੀ ਆ ਪੰਜ ਸਾਲ ਦੀ ਲੈ ਗਏ। ਔਰ ਕੁਐਸਚਨ ਸਿਰਫ ਨਾ ਪੰਜ ਸਾਲਾਂ 'ਚ ਇਸ ਸਮੇਂ ਦੌਰਾਨ ਪੰਦਰਾਂ ਕੁਐਸਚਨ ਪੁੱਛੇ ਨੇ। ਸੋ ਮੇਰੀ ਬੇਨਤੀ ਆ ਵੀ ਇੱਕ ਵੀ ਕੁਐਸਚਨ ਨਾ ਕਦੇ ਕਿਸਾਨਾਂ ਬਾਰੇ, ਨਾ ਵਪਾਰੀਆਂ ਬਾਰੇ, ਨਾ ਕਰਮਚਾਰੀਆਂ ਬਾਰੇ, ਨਾ ਐਸਸੀ ਜਾਂ ਗਰੀਬ ਪਰਿਵਾਰਾਂ ਬਾਰੇ ਇਸ ਜਿਹੜੇ ਇਹਨਾਂ ਕੈਂਡੀਡੇਟ ਗਾਂਧੀ ਜੀ ਨੇ ਆਮ ਜਿਹੜੀ ਲੋਕ ਸਭਾ ਦੇ ਅੰਦਰ ਪੁੱਛੇ। ਬਿਲਕੁਲ ਦੋ ਸੌ ਪਰਸੈਂਟ ਕਲੀਅਰ ਆ, ਤੁਸੀਂ ਗੂਗਲ ਤੇ ਇਹਦਾ ਰਿਕਾਰਡ ਆ ਸਾਰਾ ਚੈੱਕ ਕਰ ਸਕਦੇ ਆ। ਮਹਾਰਾਣੀ ਪ੍ਰਨੀਤ ਕੌਰ ਜੀ ਵੀਹ ਸਾਲ ਲਗਾਤਾਰ ਮੈਂਬਰ ਪਾਰਲੀਮੈਂਟ ਰਹੀ, ਇੱਕ ਵੀ ਕੋਈ ਵੱਡਾ ਪ੍ਰੋਜੈਕਟ ਪਟਿਆਲੇ ਨੂੰ ਨਹੀਂ ਦੇ ਸਕੇ। ਪਟਿਆਲਾ ਵਾਸੀ ਹਰ ਵਾਰੀ ਹੜ੍ਹ ਨਾਲ ਜਿਹੜਾ ਡੁੱਬਦੇ ਆ, ਘੱਗਰ ਦਾ ਪੋਲਿਊਸ਼ਨ ਕੈਂਸਰ ਕ੍ਰੀਏਟ ਕਰ ਰਿਹਾ ਹੈਗਾ। ਪਟਿਆਲਾ ਤੁਸੀਂ ਦੇਖ ਲਿਓ ਵੀ ਇੱਕ ਆਮ ਸਲਮ ਡਿਵੈਲਪ ਹੋ ਗਿਆ। ਤੁਸੀਂ ਮੋਹਾਲੀ ਮੇਰੀ ਕਾਰਗੁਜ਼ਾਰੀ ਤੇ ਪਟਿਆਲੇ ਨੂੰ ਕੰਪੇਅਰ ਕਰਕੇ ਦੇਖੋ, ਨਾ ਕੋਈ ਏਮਸ ਆਇਆ, ਨਾ ਇੰਡਸਟਰੀ ਆਈ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ। ਔਰ ਲੋਕ ਸਭਾ ਦੇ ਅੰਦਰ ਤੁਸੀਂ ਹੈਰਾਨ ਰਹਿ ਜਾਓਗੇ, ਜਿਹੜੀ ਗ੍ਰਾਂਟ ਐਮਪੀ ਦੀ ਡਿਸਕ੍ਰਿਸ਼ਨਰੀ ਗ੍ਰਾਂਟ ਹੁੰਦੀ ਹੈ ਨਾ ਜੀ, ਉਸ ਗ੍ਰਾਂਟ ਦਾ ਪਚਵੰਜਾ ਪਰਸੈਂਟ ਲੈਪਸ ਹੋਈ ਹੈਗੀ। ਮਤਲਬ ਇਹ ਗ੍ਰਾਂਟ ਸਤਾਰਾਂ ਕਰੋੜ ਦੀ ਰਾਸ਼ੀ ਚੋਂ ਸੱਤ ਕਰੋੜ ਹੀ ਵਰਤ ਸਕੇ, ਦਸ ਕਰੋੜ ਰੁਪਏ ਵਾਪਸ ਹੋ ਗਏ। ਜਿਹੜਾ ਵਿਅਕਤੀ ਆਈ ਹੋਈ ਗ੍ਰਾਂਟ ਜਿਹੜੀ ਉਹ ਨਹੀਂ ਲਾ ਸਕਦਾ, ਦੱਸੋ ਆਪਾਂ ਉਹਨਾਂ ਤੋਂ ਕਿਆ ਉਮੀਦ ਕਰਾਂਗੇ? ਤੇ ਜਿਹੜੇ ਟੋਟਲ ਪੰਜ ਸਾਲਾਂ 'ਚ ਪੰਦਰਾਂ ਕੁਐਸਚਨ ਉਹਨਾਂ ਨੇ ਟੋਟਲ ਕਰੇ ਆ। ਔਰ ਡਾਕਟਰ ਬਲਬੀਰ ਦੀ ਕਾਰਗੁਜ਼ਾਰੀ ਦੇਖਣੀ ਤਾਂ ਰਜਿੰਦਰਾ ਹਸਪਤਾਲ 'ਚ ਤੁਸੀਂ ਦੇਖ ਲਿਓ, ਨਾ ਕੋਈ ਪੱਖੇ ਚੱਲਣਾ, ਏਸੀ ਚੱਲਣਾ, ਮਰੀਜ਼ਾਂ ਦਾ ਇਲਾਜ, ਨਾ ਕੋਈ ਕੁਛ। ਚੌਵੀ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਈ, ਉਹਨਾਂ ਨੂੰ ਇੱਕ ਰੁਪਈਏ ਮੁਆਵਜ਼ਾ ਅੱਜ ਤੱਕ ਨਹੀਂ ਦਵਾ ਸਕਿਆ। ਸੋ ਮੇਰੀ ਬੇਨਤੀ ਆ ਵੀ ਇਹ ਜਿਹੜੇ ਉਮੀਦਵਾਰ ਜਿੰਨੇ ਵੀ ਖੜੇ ਆ, ਨਾ ਕਿਸੇ ਨੇ ਕਿਸਾਨੀ ਦੀ ਪਰਵਾਹ ਕਰੀ, ਨਾ ਕਿਸੇ ਨੇ ਵਪਾਰੀ ਦੀ ਪਰਵਾਹ ਕਰੀ, ਨਾ ਕਿਸੇ ਨੇ ਕਰਮਚਾਰੀ ਦੀ ਪਰਵਾਹ ਕਰੀ, ਨਾ ਕਿਸੇ ਨੇ ਜਿਹੜੇ ਐਸਸੀ ਤੇ ਗਰੀਬ ਪਰਿਵਾਰਾਂ ਦਾ ਹਾਲ ਚਾਲ ਹੀ ਪੁੱਛਿਆ। ਸੋ ਮੇਰੀ ਬੇਨਤੀ ਆ ਸਾਰੇ ਤੁਸੀਂ ਮੇਰਾ ਕਿਰਦਾਰ, ਮੇਰੀ ਕਾਰਗੁਜ਼ਾਰੀ, ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਕਾਰਗੁਜ਼ਾਰੀ ਦੇਖ ਕੇ ਵੋਟ ਜਿਹੜਾ ਫੈਸਲਾ ਉਹ ਪਹਿਲੀ ਤਰੀਕ ਨੂੰ ਕਰਿਓ। ਤੱਕੜੀ ਵਾਲਾ ਬਟਨ ਦਬਾ ਕੇ ਮੈਨੂੰ ਸੇਵਾ ਦਾ ਮੌਕਾ ਦਿਓ।